ਸਾਡਾ ਪਾਣੀ, ਸਾਡੀ ਧਰਤੀ, ਸਾਡੀ ਧਰਤੀ ਤੇ ਵੀ ਬੇਲੋੜੇ ਰੋਡ ਕੱਢ ਕੱਢ ਕੇ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ। ਹੋਰ ਸਾਨੂੰ ਸਾਡਾ ਪਾਣੀ ਲੁੱਟ ਕੇ ਧਰਤੀ ਨੂੰ ਬੰਜਰ ਬਣਾਇਆ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਪਹਿਰਾ ਦੇਣ ਵਾਸਤੇ ਇਹ ਲੋੜ ਆ, ਤੇ ਉਹਦੇ ਵਾਸਤੇ ਆਪਾਂ ਇੱਕ ਇਹ ਪਲੇਟਫਾਰਮ, ਸਾਂਝਾ ਪਲੇਟਫਾਰਮ ਸਾਰਿਆਂ ਦਾ ਇਕੱਠਾ ਬਣਾ ਰਹੇ ਹਾਂ ਕਿ ਉਹਦੇ ਤੇ ਆਪਾਂ ਸਾਰੇ ਜਾਣੇ ਰਲ ਮਿਲ ਕੇ ਇਕੱਠੇ ਹੋ ਕੇ ਹੰਬਲਾ ਮਾਰੀਏ ਤੇ ਪੰਜਾਬ ਜੋ ਵਸਦਾ ਗੁਰਾਂ ਦੇ ਨਾਂ ਤੇ, ਉਸ ਉਹੋ ਜਿਹਾ ਪੰਜਾਬ ਜੋ ਸਾਡੇ ਗੁਰੂਆਂ ਦਾ ਸੁਪਨਾ ਸੀਗਾ, ਉਹ ਉੱਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰੀਏ। ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੁਹਿੰਮ ਦਾ, ਇਸ ਜਥੇਬੰਦੀ ਦਾ, ਇਸ ਪਾਰਟੀ ਦਾ ਹਿੱਸਾ ਬਣੋ ਤੇ ਆਪਾਂ ਸਾਰੇ ਜਣੇ ਜਲਦੀ ਤੋਂ ਜਲਦੀ ਇਹਨੂੰ ਮੁਕੰਮਲ ਕਰਕੇ ਤੇ ਆਪਾਂ ਅਗਲੀ ਕਾਰਵਾਈਆਂ ਆਰੰਭੀਏ, ਤੇ ਜਿਹਦੇ ਨਾਲ ਆਪਾਂ ਇਹ ਨਸ਼ਿਆਂ ਨੂੰ ਵੀ ਠੱਲ ਪਾਈਏ, ਜੋ ਹੋਰ ਜੋ ਵੀ ਜ਼ੁਲਮ ਆ ਉਹਦੇ ਵਾਸਤੇ ਆਪਾਂ ਅੱਗੇ ਨੂੰ ਕਦਮ ਵਧਾਈਏ, ਤੇ ਤਾਂ ਕਿ ਜੋ ਸਾਡੀ ਨੌਜਵਾਨੀ, ਜੋ ਸਾਡੀ ਕਿਸਾਨੀ, ਸਾਰਿਆਂ ਨੂੰ ਬਚਾ ਸਕੀਏ। ਇਹਦੇ ਵਾਸਤੇ ਇੱਕ ਇਹ ਜੋ ਇਸ ਪਾਰਟੀ ਨਾਲ ਜੁੜਨ ਵਾਸਤੇ ਇੱਕ ਮੈਂਬਰਸ਼ਿਪ ਫਾਰਮ ਆ, ਉਹ ਜਿਹੜਾ ਵੀ ਕੋਈ ਸਿਰਦ ਪੰਜਾਬ ਦਾ ਪੰਥ ਨਾਲ ਪਿਆਰ ਕਰਨ ਵਾਲਾ ਸੱਜਣ ਆ, ਉਹ ਇਹਨੂੰ ਇਹਦੇ ਨਾਲ ਜੁੜ ਸਕਦਾ ਹੈ, ਉਹ ਇਹ ਫਾਰਮ ਭਰ ਸਕਦਾ। ਇਹ ਫਾਰਮ ਭਰ ਕੇ ਵੱਧ ਤੋਂ ਵੱਧ ਆਪਾਂ ਤੁਸੀਂ ਇਹਦੇ ਇਸ ਮੁਹਿੰਮ ਦਾ ਹਿੱਸਾ ਬਣੋ ਤੇ ਆਪਾਂ ਪੰਜਾਬ ਨੂੰ, ਪੰਥ ਨੂੰ ਬਚਾ ਸਕੀਏ, ਚੜ੍ਹਦੀ ਕਲਾ ਚ ਲਿਜਾ ਸਕੀਏ। ਇੰਨੀਆਂ ਬੇਨਤੀਆਂ ਕਰਦੇ ਮੈਂ ਤੁਹਾਡਾ ਫੇਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ, ਕਿਉਂਕਿ ਪਾਰਟੀ ਜਿਹੜੀ ਆਪਾਂ ਚਲਾਉਣੀ, ਆਪਾਂ ਲੋਕਾਂ ਦੇ ਸਹਿਯੋਗ ਨਾਲ ਚਲਾਉਣੀ, ਨਾ ਕਿ ਧਨਾਢਾਂ ਕੋਲੋਂ ਪੈਸੇ ਲੈ ਕੇ ਚਲਾਉਣੀ ਆ ਤੇ ਮੁੜ ਕੇ ਜਾਂ ਟਿਕਟਾਂ ਵੇਚਣੀਆਂ ਜਾਂ ਇਹੋ ਜਿਹਾ ਕਰਨਾ। ਆਪਾਂ ਇਹ ਜਿਹੜੇ ਜਿਹੜੀ ਮੈਂਬਰਸ਼ਿਪ ਹੈ ਇਹਦੀ ਇਹਦੀ ਵੀਹ ਰੁਪਈਏ ਮੈਂਬਰਸ਼ਿਪ ਆ, ਤੇ ਵੀਹ ਰੁਪਈਏ ਮੇਰਾ ਖਿਆਲ ਹੈ ਕਿ ਕੋਈ ਜ਼ਿਆਦਾ ਨਹੀਂ ਹੁੰਦੇ, ਤੇ ਜੇ ਸਾਰੇ ਜਣੇ ਆਪਾਂ ਵੀਹ ਵੀਹ ਰੁਪਈਏ ਇਹ ਮੈਂਬਰਸ਼ਿਪ ਦੇ ਨਾਲ ਆਪਾਂ ਪਾਰਟੀ ਦੇ ਵਾਸਤੇ ਜੋ ਖਰਚੇ ਚਾਹੀਦੇ ਹੁੰਦੇ ਉਹ ਪੂਰੇ ਹੋ ਜਾਣ, ਤੇ ਨਾ ਆਪਾਂ ਨੂੰ ਕਿਸੇ ਕੋਲ ਪੈਸਾ ਲੈਣਾ ਪਵੇ, ਤੇ ਨਾ ਹੀ ਆਪਾਂ ਨੂੰ ਮੁੜ ਕੇ ਉਹਨਾਂ ਦੀਆਂ ਉਹਨਾਂ ਦੇ ਗੱਲਾਂ ਮੰਨਣੀਆਂ ਪੈਣ ਜੋ ਆਪਣੇ ਸਿਧਾਂਤਾਂ ਦੇ ਉਲਟ ਹੋਣ। ਇਸ ਕਰਕੇ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਨੂੰ ਸਹਿਯੋਗ ਦਿਓਗੇ ਤੇ ਵੱਧ ਤੋਂ ਵੱਧ ਮੈਂਬਰ ਬਣੋਗੇ, ਤੇ ਜੋ ਆਉਣ ਵਾਲੇ ਦੋ ਤਿੰਨ ਮਹੀਨਿਆਂ 'ਚ ਆਪਾਂ ਇਹਦਾ ਪਾਰਟੀ ਦਾ ਢਾਂਚਾ ਉਸਾਰ ਸਕੀਏ ਤੇ ਅੱਗੇ ਵਧ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਕੋਈ ਭੁੱਲ ਚੁੱਕ ਲਈ ਮਾਫੀ।
ਬਹੁਤ ਸਾਰੇ ਆਪਾਂ ਲੀਡਰ ਦੇਖੇ ਨੇ ਜਿਹੜੇ ਚੱਲੇ ਹੋਏ ਕਾਰਤੂਸ ਨੇ, ਉਹਨਾਂ ਨੇ ਕੰਮ ਨਹੀਂ ਆਉਣਾ। ਹੁਣ ਨਵਿਆਂ ਨੂੰ ਆਪਾਂ ਨੂੰ ਜਿਹੜਾ ਹੈ ਮੌਕਾ ਦੇਣਾ ਚਾਹੀਦਾ ਹੈ। ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਗੱਜੂਗਾ ਤੇ ਅਕਾਲ ਤਖਤ ਸਾਹਿਬ ਧਾਰਮਿਕ ਜਿਹੜੀ ਰਾਜਨੀਤੀ ਹੈ, ਧਾਰਮਿਕ ਜਿਹੜੀ ਜਥੇਬੰਦਕ ਢਾਂਚਾ ਹੈ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਾਹਰ ਲੈ ਕੇ ਆਵਾਂਗੇ।
ਤੁਸੀਂ ਤਾਂ ਗੱਲਾਂ ਕੱਲੇ ਅੰਮ੍ਰਿਤਪਾਲ ਦੀਆਂ ਕਰਦੇ ਹੋ, ਅੰਮ੍ਰਿਤਪਾਲ ਦੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਵੀ ਅਕਾਲ ਤਖਤ ਤੇ ਬਿਠਾਉਣਾ ਸੀ ਨੇ, ਫੇਰ ਦੇਖਾਂਗੇ ਕਿਹੜਾ ਚੂੰ ਕੱਢਦਾ। ਖਾਲਸਾ ਜੀ, ਮੈਂ ਨਾ ਤਾਂ ਐਮਐਲਏ ਬਣਨਾ, ਨਾ ਐਮਪੀ ਬਣਨਾ, ਨਾ ਆਪਾਂ ਨੇ ਚੋਣ ਲੜਨੀ ਆ ਸ਼੍ਰੋਮਣੀ ਕਮੇਟੀ ਦੀ। ਅਸੀਂ ਤਾਂ ਉਹ ਆ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਬਾਬਾ ਮਹਾ ਸਿੰਘ ਦੇ ਵਾਰਸਾਂ ਸੀ। ਸਾਨੂੰ ਰਾਜ ਦੀ ਲੋੜ ਨਹੀਂ, ਸਾਨੂੰ ਤਾਂ ਗੁਰੂ ਦੇ ਚਰਨਾਂ ਦੀ ਪ੍ਰੀਤੀ ਹੈ ਤੇ ਸੱਚ ਬੋਲਣ ਦਾ ਸਾਨੂੰ ਸਤਿਗੁਰੂ ਇਸੇ ਤਰ੍ਹਾਂ ਬਲ ਬਖਸ਼ੇ। ਮੈਂ ਸਮੂਹ ਜਿਹੜੀਆਂ ਧਿਰਾਂ ਨੇ, ਜਿੰਨੀਆਂ ਵੀ ਨੇ, ਜਿੰਨੇ ਵੀ ਵੀਰ ਨੇ, ਸਾਰਿਆਂ ਨੂੰ ਕਹਿਣਾ ਆਓ ਏਕਤਾ ਦੇ ਵਿੱਚ ਆਈਏ।
ਤੁਹਾਨੂੰ ਪਤਾ ਸ਼ੁਰੂ 'ਚ ਤਾਂ ਬਹੁਤ ਮੁਸ਼ਕਲਾਂ ਆਉਂਦੀਆਂ ਹੈ, ਬਹੁਤ ਕੁਝ ਹੁੰਦਾ ਹੈ, ਪਰ ਮਹਾਰਾਜ ਚੜ੍ਹਦੀ ਕਲਾ ਕਰਨਗੇ ਤੇ ਪਾਰਟੀ ਨੂੰ ਸਫਲ ਬਣਾਉਣਗੇ। ਆਪਾਂ ਹੀ ਸਾਰਿਆਂ ਨੇ ਬਣਾਉਣਾ ਹੈ। ਤੁਸੀਂ ਵੱਧ ਤੋਂ ਵੱਧ ਪਿੰਡਾਂ 'ਚ ਜਾ ਕੇ ਆਪਣੇ ਨਾਲ ਸੰਗਤ ਨੂੰ ਜੋੜੋ, ਮੈਂਬਰ ਜੋੜੋ, ਹੋਰ ਬੰਦਿਆਂ ਨੂੰ, ਮਤਲਬ ਕਿਉਂਕਿ ਸਾਧ ਸੰਗਤ ਜੀ ਜਿਹੜੀ ਜਿਹੜਾ ਸਿੱਖ ਹੈ ਉਹਨੇ ਤਾਂ ਅਕਾਲੀ ਦਲ ਦੇ ਨਾਲ ਹੀ ਜੁੜਨਾ ਹੈ, ਪਰ ਜਿਹੜਾ ਪਹਿਲਾਂ ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਆ ਵੀ ਮਹਾਰਾਜ ਦੀ ਬੇਅਦਬੀ ਵੀ ਕੀਤੀ, ਸਾਰਾ ਕੁਝ ਕੀਤਾ। ਪਹਿਲਾਂ ਬਹੁਤ ਦੇਰ ਤੋਂ ਰੌਲਾ ਪੈਂਦਾ ਸੀ ਇਹਨਾਂ ਗੱਲਾਂ ਦਾ, ਪਰ ਸੰਗਤ ਨਹੀਂ ਮੰਨਦੀ ਸੀ। ਜਿਸ ਦਿਨ ਉਹ ਆਪ ਮੰਨ ਗਏ, ਫਿਰ ਸੰਗਤ ਮੰਨ ਵੀ ਗਈ ਤੇ ਉਹਨਾਂ ਨਾਲੋਂ ਪਿੱਛੇ ਵੀ ਹਟ ਗਈ। ਇਸ ਲਈ ਸਾਧ ਸੰਗਤ ਜੀ, ਮੈਂ ਬੇਨਤੀ ਕਰਦਾ ਤੇ ਆਸ ਕਰਦਾ ਕਿ ਤੁਸੀਂ ਸਾਰੇ ਇਸ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਚੱਲੋਗੇ ਤੇ ਹੱਥ ਮਜ਼ਬੂਤ ਕਰੋਗੇ ਇਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅੰਮ੍ਰਿਤਪਾਲ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਪੰਥ ਕੌਮ ਨੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਉਹਨਾਂ ਨੂੰ, ਤੇ ਸਰਬਜੀਤ ਸਿੰਘ ਜੀ ਖਾਲਸਾ ਜਿਨ੍ਹਾਂ ਨੂੰ ਸਿੱਖ ਕੌਮ ਨੇ ਫਰੀਦਕੋਟ ਤੋਂ ਜਿਤਾ ਕੇ ਭੇਜਿਆ, ਜਿਨ੍ਹਾਂ ਦੇ ਪਿਤਾ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਆ, ਉਸ ਇਕੱਠ ਦੇ ਵਿੱਚ ਇਕੱਠੇ ਹੋਏ ਪ੍ਰੈਸ ਵਾਲੇ ਵੀਰੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸਾਰੇ ਇਕੱਠੇ ਹੋਏ ਆ, ਇੱਕ ਦੋ ਸੋਚਾਂ ਦੀ ਲੜਾਈ ਆ। ਇੱਕ ਸੋਚ ਦਿੱਲੀ ਦੀ ਆ, ਦਿੱਲੀ ਦੀ ਸੋਚ ਤੁਹਾਨੂੰ ਖਤਮ ਕਰਨਾ ਚਾਹੁੰਦੀ ਆ। ਦਿੱਲੀ ਦੀ ਸੋਚ ਤੁਹਾਡਾ ਦਰਬਾਰ ਸਾਹਿਬ ਢਾਉਂਦੀ ਆ। ਦਿੱਲੀ ਦੀ ਸੋਚ ਤੁਹਾਡੇ ਗਲਾਂ 'ਚ ਟਾਇਰ ਪਾਉਂਦੀ ਆ। ਦਿੱਲੀ ਦੀ ਸੋਚ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸ਼ਹਿਆਂ ਦਿੰਦੀ ਆ। ਦਿੱਲੀ ਦੀ ਸੋਚ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦੀ ਆ। ਦਿੱਲੀ ਦੀ ਸੋਚ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲੈਂਦੀ ਆ। ਦਿੱਲੀ ਦੀ ਸੋਚ ਸਾਡੇ ਅਣਖੀ Social Media, ਪ੍ਰਿੰਟ ਮੀਡੀਆ ਤੇ ਜ਼ੁਲਮ ਕਰਕੇ ਚੈਨਲ ਬੰਦ ਕਰ ਦਿੰਦੀ ਆ।
ਅੱਜ ਜੋ ਪੰਜਾਬ ਦੇ ਹਾਲਾਤ ਹੋਏ ਨੇਗੇ, ਉਹ ਤੁਹਾਨੂੰ ਸਭ ਨੂੰ ਪਤਾ ਹੀ ਆ। ਸਾਨੂੰ ਰੋਜ਼ ਹੀ ਮੀਡੀਆ ਪੁੱਛਦਾ ਰਹਿੰਦਾ ਵੀ ਤੁਸੀਂ ਰੋਜ਼ ਹੀ ਧਰਨੇ ਲਾਉਣੇ ਹੋ, ਰੋਜ਼ ਹੀ ਮੁਜ਼ਾਹਰੇ ਕਰਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਨੂੰ ਸਵਾਲ ਪੁੱਛਦਾ, ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਭਰਾ ਆਏ ਹੋ, ਕੀ ਤੁਸੀਂ ਦੱਸੋ, ਜਿਵੇਂ ਅਸੀਂ ਕਹਿੰਦੇ ਵੀ ਅਸੀਂ ਆਜ਼ਾਦ ਨਹੀਂ ਹੈਗੇ, ਮੀਡੀਆ ਆਜ਼ਾਦ ਹੈਗਾ। ਜਿਸ ਤਰ੍ਹਾਂ ਮੀਡੀਆ ਤੋਂ ਸਰਕਾਰਾਂ ਆਪਣੀਆਂ ਕਾਰਵਾਈਆਂ ਕਰਾਉਂਦੀਆਂ ਨੇਗੀਆਂ, ਉਹ ਸਭ ਨੂੰ ਪਤਾ ਹੀ ਹੈ। ਜਦੋਂ ਜੇਲ੍ਹਾਂ ਦੇ ਵਿੱਚ ਜਾਂਦੇ ਆ, ਥਾਣਿਆਂ ਦੇ ਵਿੱਚ ਜਾਂਦੇ ਆ, ਜਦੋਂ ਝੂਠੇ ਪਰਚੇ ਪਾਉਂਦੇ ਨੇ ਸਰਕਾਰਾਂ, ਤਾਂ ਜਦੋਂ ਪ੍ਰਸ਼ਾਸਨ ਵਾਲੇ ਨੂੰ ਪੁੱਛਦੇ ਅਧਿਕਾਰੀਆਂ ਨੂੰ ਵੀ ਸਾਡਾ ਕੀ ਕਸੂਰ ਆ, ਦੱਸੋ ਬਈ, ਪ੍ਰਸ਼ਾਸਨ ਕਹਿੰਦਾ ਅਸੀਂ ਵੀ ਨਹੀਂ ਆਜ਼ਾਦ ਹੈਗੇ, ਪੁਲਿਸ ਕਹਿੰਦੇ ਅਸੀਂ ਵੀ ਨਹੀਂ ਆਜ਼ਾਦ ਹੈਗੇ, ਕਿਉਂਕਿ ਪਤਾ ਜਿਨ੍ਹਾਂ ਨੂੰ ਇਸ ਟਾਈਮ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ, ਉਹ ਸਾਡੇ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ। ਅੱਜ ਪੰਜਾਹ ਦਿਨ ਦੇ ਤਕਰੀਬਨ ਤਕਰੀਬਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਉੱਪਰ ਬੈਠੇ ਨੂੰ ਹੋ ਗਏ। ਅੱਜ ਤੱਕ ਕੋਈ ਵੀ ਜਿਹੜੀ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਜਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਸਵਾ ਤਿੰਨ ਕਰੋੜ ਵੋਟ ਦਾ ਮਾਲਕ ਹਾਂ, ਦੱਸ ਭਰਾਵਾ, ਕਿੱਦਣ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਹੈ? ਕਿੱਦਣ ਦਾ ਜਾ ਕੇ ਦਿੱਲੀ ਮੂਹਰੇ ਧਰਨਾ ਲਾਇਆ ਹੈ ਕਿ ਸਾਡਾ ਕਿਸਾਨ ਆਗੂ ਭੁੱਖ ਹੜਤਾਲ ਤੇ ਬੈਠਾ ਹੈ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ, ਅੱਜ ਉਹ ਪੰਜਾਬ ਦਿੱਲੀ ਦੇ ਵਿੱਚ ਆ ਕੇ ਆਪਣੀਆਂ ਮੰਗਾਂ, ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ? ਦੱਸੇ ਦੇਵੇ ਪੰਜਾਬ ਦਾ ਮੁੱਖ ਮੰਤਰੀ ਜਵਾਬ। ਇੱਕ ਦਿਨ ਵੀ ਕਿਤੇ ਪੰਜਾਬ ਦੀ ਗੱਲ ਕੀਤੀ ਹੋਵੇ, ਤੀਜੇ ਦਿਨ ਕਿਤੇ ਕੇਜਰੀਵਾਲ ਨੂੰ ਛੁਡਾਉਣ ਲਈ ਧਰਨਾ ਲਾਉਣ ਲਈ ਜਾਂਦਾ, ਕਿਤੇ ਸੰਜੇ ਸਿੰਘ ਨੂੰ, ਕਦੇ ਵੋਟਾਂ ਮੰਗਣ ਲਈ ਦਿੱਲੀ ਦੇ ਵਿੱਚ ਜਾਂਦੇ ਨੇ, ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ?
ਆਪਣੇ ਪਿੰਡਾਂ 'ਚ ਕੱਲੇ ਕੱਲੇ ਨੌਜਵਾਨ ਨੇ ਲੀਡਰ ਬਣ ਕੇ ਜ਼ਿੰਮੇਵਾਰੀ ਨਿਭਾਉਣੀ ਆ, ਠੀਕ ਹੈ ਨਾ? ਸੱਥਾਂ ਦੇ ਅੰਦਰ ਗੱਲਾਂ ਕਰਨੀਆਂ ਨੇ। ਤੁਸੀਂ ਜਿੱਥੇ ਵੀ ਵਿਚਰਦੇ ਹੋ, ਇੱਕ ਇਹੋ ਜਿਹੀ ਲਹਿਰ ਚਲਾ ਦੇਣੀ ਆ ਵੀ ਦੋ ਹਜ਼ਾਰ ਸਤਾਈ ਦੇ ਅੰਦਰ ਆਪਾਂ ਸੀਐਮ ਬਣਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਵਾਂਗੇ। ਭਾਈ ਸਾਹਿਬ ਨੂੰ ਦੋ ਸਾਲ ਹੋ ਗਏ ਅੰਦਰ। ਉਹ ਕਾਹਦੇ ਲਈ ਅੰਦਰ ਨੇ? ਤੁਹਾਡੀਆਂ ਨਸਲਾਂ ਨੂੰ ਬਚਾਉਣ ਲਈ।
ਠੀਕ ਹੈ, ਉਹਨਾਂ ਨੇ ਵਹੀਰ ਕੱਢੀ, ਗੁਰੂ ਨਾਲ ਜੋੜਦੇ ਸੀ, ਇਸ ਕਰਕੇ ਅੰਦਰ ਨੇ। ਉਹ ਬੱਚਿਆਂ ਨੂੰ ਨਸ਼ਿਆਂ ਤੋਂ ਬਾਹਰ ਕਰਦੇ ਸੀਗੇ, ਸਰਕਾਰਾਂ ਤੋਂ ਜਰਿਆ ਨਹੀਂ ਗਿਆ, ਇਸ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਕਰਤਾ। ਯੂਆਪਾ ਲਾਤੀ ਉਹਨਾਂ ਤੇ ਥੋੜੇ ਦਿਨਾਂ ਪਹਿਲਾਂ, ਤੁਹਾਨੂੰ ਸਾਰਿਆਂ ਨੂੰ ਪਤਾ ਯੂਏਪੀਏ ਲੱਗ ਗਈ ਉਹਨਾਂ ਤੇ। ਆ ਯੂਏਪੀਏ ਲੱਗੀ ਹੈ ਨਾ ਜਿਹੜੀ, ਆ ਸੰਕੇਤ ਦਿੰਦੀ ਆ ਵੀ ਤੁਹਾਡਾ ਸੂਰਮਾ ਇੰਡੀਅਨ ਸਟੇਟ ਦੇ ਅੱਗੇ ਝੁਕਿਆ ਨਹੀਂ ਹੈ।